ਬਾਪੂ ਜੀ, ਟੀਮਾਂ ਆ ਗਈਆਂ, ਮੈਂ ਤੁਹਾਤੋਂ ਇੱਕ ਇਜਾਜ਼ਤ ਚਾਹੁੰਦਾ ਹੈ, ਮੈਨੂੰ ਪੰਜ ਮਿੰਟ ਦੇ ਦਿਓ, ਸਿਰਫ ਪੰਜ ਮਿੰਟ ਆ। ਪੰਜ ਮਿੰਟ ਕੌਡੀ ਰੋਕਿਓ। ਨਵੀਆਂ ਨਵੀਆਂ ਲਾਈਨਾਂ ਨਿੰਜਾ ਜੀ ਮੈਂ ਲਿਖ ਕੇ ਲੈ ਕੇ ਆਇਆ ਹੈ। ਕੌਡੀ 'ਚ ਬੜਾ ਕੁਝ ਚੱਲਦਾ ਹੈ। ਤਿੰਨ ਸੌ ਪੈਂਹਠ ਵਾਲਿਆ ਘਮਾੜੀ ਕੈਮਰਾ ਹੈ, ਲਾਈਵ ਸਪੋਰਟਸ ਵਾਲਿਆ ਹੈ। ਆ ਨਵੀਆਂ ਨਵੀਆਂ ਲਾਈਨਾਂ ਲਿਖੀਆਂ, ਜੇ ਤੁਹਾਨੂੰ ਵਧੀਆ ਲੱਗੀਆਂ ਤੇ ਮੈਨੂੰ ਦੱਸ ਦਿਓ ਵੀ ਜੇ ਤੁਹਾਨੂੰ ਚੰਗੀਆਂ ਲੱਗੀਆਂ। ਮੈਂ ਕਿਵੇਂ ਦੱਸਾਂ ਤੇ ਕੀ ਕੀ ਦੱਸਾਂ, ਅੱਜ ਕੱਲ ਕੀ ਹੋਇਆ ਹਾਲ Kabaddi ਦਾ। ਮੈਂ ਕੀ ਦੱਸਾਂ ਤੇ ਕਿਵੇਂ ਦੱਸਾਂ, ਅੱਜ ਕੱਲ ਕੀ ਹੋਇਆ ਹਾਲ Kabaddi ਦਾ। ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ ਦਲਾਲ Kabaddi ਦਾ। ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ ਦਲਾਲ Kabaddi ਦਾ। ਹੁੰਦੀ ਪਿੰਡੇ ਵਿੱਚ ਪਲੇਰੀ, ਆਉਂਦੀ ਨਹੀਂ ਟੀਕੇ ਨਾਲ ਦਲੇਰੀ। ਜਿਹੜੇ ਕਹਿੰਦੇ ਟੀਕੇ ਲਾ ਕੇ ਖੇਡਦੇ ਆ ਨਾ ਬਾਈ, ਇੱਕ ਦਿਨ ਖੇਡ ਕੇ ਦੇਖੋ, ਪਤਾ ਲੱਗ ਜੂਗਾ। ਹੁੰਦੀ ਪਿੰਡੇ ਵਿੱਚ ਪਲੇਰੀ, ਆਉਂਦੀ ਨਹੀਂ ਟੀਕੇ ਨਾਲ ਦਲੇਰੀ। ਇੱਕ ਬਾਹਰ ਦਿਖਾਉਣੋਂ ਭੱਜ ਕੇ, ਭੁੱਕੀ ਫੀਮ ਖਾਂਦੇ ਨੇ ਰੱਜ ਕੇ, ਤੇ ਸ਼ਾਮੀ ਦਾਰੂ ਪੀਣ ਬਥੇਰੀ। ਕਈ ਮਰਿਆਂ ਉੱਤੇ ਰੋਟੀ ਸੇਕਣ, ਨਿੱਤ ਡਰਾਮੇ ਕਰਦੇ ਖੇਖਣ। ਚੇਤੇ ਰੱਖਿਓ ਮਿੱਤਰੋ, ਮੱਲੀਆਂ ਪਿੰਡ ਵਿੱਚ ਹੋਇਆ ਸੀ ਬੁਰਾ ਹਾਲ Kabaddi ਦਾ। ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ ਦਲਾਲ Kabaddi ਦਾ। ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ ਦਲਾਲ Kabaddi ਦਾ। ਆਹ ਲਾਸਟ ਲਾਈਨਾਂ ਨੇ ਬਾਈ। Kabaddi ਧਾਹਾਂ ਮਾਰਦੀ ਰੱਬਾ, ਮੈਂ ਕੌਡੀ ਵਿੱਚ ਮਾਂ ਨੂੰ ਲੱਭਾਂ। ਕੌਡੀ ਧਾਹਾਂ ਮਾਰਦੀ ਰੱਬਾ, ਮੈਂ ਕੌਡੀ ਵਿੱਚ ਮਾਂ ਨੂੰ ਲੱਭਾਂ। ਕੋਈ ਸਾਂਭੇ ਧੀਆਂ ਦੀਆਂ ਚੁੰਨੀਆਂ, ਮੈਨੂੰ ਕਹਿਣ ਬਾਪੂ ਦੀਆਂ ਪੱਗਾਂ। ਕੋਈ ਸਾਂਭੇ ਧੀਆਂ ਦੀਆਂ ਚੁੰਨੀਆਂ, ਮੈਨੂੰ ਕਹਿਣ ਬਾਪੂ ਦੀਆਂ ਪੱਗਾਂ। Billa Lalton ਵਾਲਾ ਲਿਖਦਾ, ਉਹਨਾਂ ਦਾ ਟੋਲਾ ਜਦ ਵੀ ਦਿਖਦਾ। Billa Lalton ਵਾਲਾ ਲਿਖਦਾ, ਉਹਨਾਂ ਦਾ ਟੋਲਾ ਜਦ ਵੀ ਦਿਖਦਾ। ਜਿੰਨਾ ਪੈਰੋਂ ਵਿਗੜਿਆ ਸੁਰਤਾਲ Kabaddi ਦਾ। ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ ਦਲਾਲ Kabaddi ਦਾ।
ਦਲਾਲ
ਦਿਲ ਕਰਦਾ ਫੇਰਾ ਛੱਤਰ ਜਿਹੜਾ ਜਿਹੜਾ Kabaddi ਦਾ।
ਦਲਾਲ
ਪਰ ਬਿਲਿਆ, ਮੈਂ ਤਾਂ ਇਹ ਕਹਿਣਾ, ਤੁਸੀਂ ਹੋ ਸਾਡੇ ਸ਼ਿੰਗਾਰ Kabaddi ਦਾ ਤੇ ਤੁਹਾਨੂੰ ਲਿਆਉਣਾ ਪੈਣਾ ਇਹ ਸੁਧਾਰ Kabaddi ਦਾ।
ਕਿਆ ਬਾਤ ਹੈ, ਗੱਲ ਆ ਵੀ ਸੋਲਾਂ ਨੇ ਸੱਚੀ ਹੈ, ਇਹ ਸਾਰਿਆਂ ਨੂੰ ਰਲ ਕੇ ਲਿਆਉਣਾ ਪੈਣਾ।
ਲੈ ਵੀ ਸੁਖਰਾਜ, ਹੁਣ ਗੱਲ ਇਹ ਕਹਿੰਦੇ ਐ ਵੀ ਕੌਡੀ ਵਾਲਿਓ ਸਾਂਭ ਲਓ ਇਹ ਪਰਿਵਾਰ Kabaddi ਦਾ। ਕੌਡੀ ਵਾਲਿਓ ਸਾਂਭ ਲਓ ਇਹ ਪਰਿਵਾਰ।